ਪ੍ਰਿਆ ਤੇਰੇ ਦੇ ਮਾਤਾ ਕਿੱਡੀ ਆਉਂਦੀ ਐ ਨਹੀਂ ਤੂੰ ਪਖੰਡ ਕਰਦਾ ਹੁੰਦਾ ਰੋਜ਼ ਫਿਰ ਲੱਗਿਆ ਪੈਰਾਂ ਨਾਲ ਤੂੰ ਉਥੇ ਕਿਹੜੇ ਲੋਕਾਂ ਨੂੰ ਇਹ ਗਰੀਬ ਲੋਕਾਂ ਨੂੰ ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ ਮੇਰੇ ਇੱਕ ਮਿੰਟ ਇੱਕ ਮਿੰਟ ਤੇਰੇ ਐਸਾ ਮੈਂ ਜੂਤ ਖਰਦਾ ਤੂੰ ਯਾਦ ਰੱਖੇਗਾ ਤੂੰ ਅੱਜ ਕਿਥੇ ਘੁੰਮ ਰਿਹਾ ਓਰੇਆ ਓਰੇਆ ਤੂੰ ਮਾਤਾ ਕਰਦਾ ਤੂੰ ਰਿਆ ਮੇਰੇ ਕੋਲ ਓਰੇਆ ਮਾਤਾ ਜੀ ਓਰੇਆ ਤੂੰ ਨਾ ਸਮਝੀ ਮਰਦਾ ਇੱਟੇ ਕਰ ਲੋਕਾਂ ਦੇ ਪਾਸੇ ਚੱਲ ਰਿਹਾ ਫੇਰ ਤੂੰ ਪਖੰਡ ਬਾਗ ਦੇ ਵਿੱਚ ਪਾਤਰੀ ਆਈ ਸੀ ਢੋਣ ਕੁੱਟੂਆ ਆਹ ਭਰਾ ਸਾਹ ਬਣਾ ਕਲਾ ਕਰੀਦਾ ਤੂੰ ਲੋਕਾਂ ਨੂੰ ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਤੂੰ ਮੈਂ ਥੋੜੀ ਲੈ ਕੇ ਆਇਆ ਉਹ ਤਾਂ ਉੱਥੇ ਕਿਹੜਾ ਕਹਣਾ ਮਾਤਾ ਉਹਨੇ ਕਿਹਾ ਕੋਈ ਆਉਂਦੀ ਵਰ ਕੋਈ ਇੱਟੜੀ ਛੇ ਲੈ ਕੇ ਉਹ ਤੈਨੂੰ ਮਾਤਾ ਤੇਰੇ ਚਾਹੂ ਗੰਦ ਚ ਹੈ ਤਾ ਤੂੰ ਫੜਿਆ ਇਹ ਡਾਂਸ ਕਰਾਂਗੇ ਇਹਨੂੰ ਕੁੱਟ ਕੇ ਲੈ ਕੇ ਤਾ ਮੈਂ ਨਹੀਂ ਨਿਕਾ ਯਾਰ ਦਾ ਰਖ ਮੈਂ ਪੈਣ ਦੇ ਰਿ ਆ ਡਾਂਗ ਫਰੇਂਗੇ ਯਾਰ ਪਖੰਡ ਬਾਦ ਦੇ ਬਰਦਾਂ ਨੂੰ ਡਾਂਗ ਨੂੰ ਖੋੜਾਂਗੇ ਡਾਂਗ ਫਰੇਂਗੇ ਤੇ ਉਹ ਬਾਈ ਖੜਾ ਮੇਰੇ ਫੜ ਜਾ ਉਹ ਉੱਥੇ ਨਹੀਂ ਖੜਾ ਨੇ ਵਿੱਚ ਕਿਪੜਾ ਘਟਾਏ ਉੱਥੇ ਹੀ ਕਰਨਗੇ ਅਸੀਂ 20 ਕਰਾ ਦਾ ਕੰਮ ਤੇ ਨਹੀਂ ਇਹਦਾ ਮਜ਼ਦੂਰ ਕਰਾਂ ਦਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ ਇੱਥੋਂ ਨਿਕਲੇ ਤੇਰੀ ਗਾਣ ਗੁਰਦੂ ਨਹੀਂ ਮੈਂ ਇਥੋਂ ਚੱਲ ਪਈ ਗੰਦ ਨਹੀਂ ਪਾਇਆ ਸਾਡਾ ਮਜ਼ਦੂਰ ਭਾਈ ਚਾਰਾ ਸਾਡੇ ਮਜ਼ਦੂਰ ਭਾਈ ਨੂੰ ਪਿੱਛੇ ਲਾਉਣਾ ਤੂੰ ਮੇਰਾ 20 ਕਰਾ ਲਓ ਉੱਥੇ ਜੀ ਕੰਮ ਕਰਾਈਏ ਨਾ ਸਾਡੇ ਮਜ਼ਦੂਰਾਂ ਪਾਣੀ ਗੱਲ ਨਹੀਂ ਪੜ੍ਹੇਗੀ ਜਮੇ ਦੋ ਮਿੰਟ ਗੱਲ ਸੁਣ ਲਓ ਮੇਰੀ ਦੋ ਮਿੰਟ ਗੱਲ ਮੇਰੇ ਥੱਲੇ ਆਏ ਯਾਰ ਜਿਹਨੇ ਗੱਲ ਦੋ ਮਿੰਟ ਗੱਲ ਸੁਣ ਲਓ ਧਿਆਨ ਨਾਲ ਥੱਲੇ ਆ ਜੀ ਇੱਕ ਮਿੰਟ ਪਾਇਨਲ ਦਾ ਇੱਕ ਮਿੰਟ ਇੱਕ ਮਿੰਟ ਚਮਕੌਰ ਬੋਲਣਾ ਚੁੱਪ ਕਰ ਜਾ ਉਹ ਨਹੀਂ ਉਹ ਇੱਕ ਮਿੰਟ ਚਮਕੌਰ ਯਾਰ ਬੋਲਣਾ ਇੱਕ ਮਿੰਟ ਇਹ ਗੱਲ ਨਹੀਂ 2 ਮਿੰਟ ਭਾਈ ਪਹਿਲਾਂ ਪਹਿਲਾਂ ਕੋਈ ਵੀ ਕਿਸੇ ਨੇ ਪੂਰੀ ਹੋਣ ਫਾਈਨਲ ਸੀ ਪੱਕਾ ਕੋਈ 2 ਮਿੰਟ ਗੱਲ ਸੁਣ ਲੈ ਭਾਈ ਰੌਲਾ ਨਾ ਪਾਓ ਯਾਰ ਬੋਲੋ ਨਾ ਮੈਂ ਉਹਦੇ ਭਾਈ ਚਮਕੌਰ ਭਾਈ ਖੜੇ ਖੜੇ ਵਾਲਾ ਕਿੱਥੇ ਅੰਮ੍ਰਿਤ ਇੱਕ ਮਿੰਟ ਯਾਰ ਚਮਕੌਰ ਯਾਰ ਮੇਰੀ ਗੱਲ ਸੁਣ ਖੜ ਜਾ ਬਾਈ ਇੱਕ ਮਿੰਟ ਗੱਲ ਸੁਣ ਲੋ ਯਾਰ ਇੱਕ ਮਿੰਟ ਪਲੀਜ਼ 2 ਮਿੰਟ ਮੈਂ ਤੁਹਾਡੇ ਨਾਲ 5 ਮਿੰਟ ਤੁਹਾਡੇ ਨਾਲ ਗੱਲ ਕਰਨੀ ਮੈਂ ਜ਼ਿਆਦਾ ਮਿੰਟ ਗੱਲ ਨਹੀਂ ਕਰਨੀ ਮੇਰੀ ਹੱਥ ਬੰਨ ਕੇ ਬੈਠਦਾ 2 ਮਿੰਟ ਗੱਲ ਸੁਣ ਲਓ ਤੁਸੀਂ ਮੇਰੇ ਸਾਰੇ ਜਾਣੇ ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ ਵੀ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹਾਂ ਧਿਆਨ ਨਾਲ ਗੱਲ ਸੁਣ ਲੈ ਕਰ ਮਾਤਾ ਤੁਸੀਂ ਵੀ ਇੱਧਰ ਆਓ ਗੱਲ ਤੁਸੀਂ ਵੀ ਸੁਣ ਲੈ ਧਿਆਨ ਨਾਲ ਓਰੇ ਤੂੰ ਵੀ ਬਾਬਾ ਬਣਿਆ ਹੋਇਆ ਓਰੇ ਉਹ ਵੀ ਬਣਿਆ ਓਰੇ ਓਰੇ ਗੱਲ ਸੁਣ ਮੇਰੀ ਇੱਧਰ ਪਹਿਲਾਂ ਮੇਰੀ ਧਿਆਨ ਨਾਲ ਗੱਲ ਸੁਣ ਇੱਕ ਮਿੰਟ ਖੜ ਜਾ ਓਰੇ ਆ ਇੱਧਰ ਆ ਇੱਧਰ ਆ ਜਾ ਐਸੇ ਠੀਕ ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਣੋ ਧਿਆਨ ਆ ਬੰਦ ਕਰ ਲੈ ਕਾਕਾ ਗੱਡੀ 2 ਮਿੰਟ ਬੰਦ ਕਰ ਲੈ ਮੈਂ ਆਪਣੇ ਗੁਰੂ ਨੂੰ ਆਪਣੇ ਧਰਤੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਣਾ ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਆ ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ ਧਿਆਨ ਨਾਲ ਗੱਲ ਸੁਣ ਲਿਓ ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ ਡਾਕੂਮੈਂਟ ਪਲੀਜ਼ ਮੈਂ ਇਹਨਾਂ ਦੇ ਵਿੱਚ ਨਹੀਂ ਪੰਦਾ ਮੈਂ ਮੈਨੂੰ ਚੰਗੀ ਸਿੱਖਿਆ ਹੀ ਦੇ ਕੇ ਜਾਣਾ ਪਲੀਜ਼ ਕੋਈ ਨਹੀਂ ਯਾਰ ਸੋ ਪਹਿਲਾਂ ਹੀ ਆਪ ਮੈਂ ਮੈਂ ਪੜ੍ਹਾਉਂਦਾ ਨਹੀਂ ਕੋਈ ਮੈਂ ਪੜ੍ਹਾਉਂਦਾ ਨਹੀਂ ਮੈਂ ਕੋਈ ਗੱਲ ਪੜ੍ਹਾਉਂਦਾ ਨਹੀਂ ਮੈਂ ਆਪਦੇ ਥਾਣੇ ਦਾ ਮਾਹੌਲ ਦੇਖਣਾ ਪੜਾਉ ਤੁਰਿਆ ਉਰੇਆ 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 ਤੂੰ ਮਾਤਾ ਕਰਦਾ ਤੂੰ ਉਰੇਆ ਮੇਰੇ ਕੋਲ ਉਰੇਆ ਮਾਤਾ ਜੀ ਉਰੇਆ ਜੇ ਆਪਾਂ ਗੱਲਬਾਤ ਨਹੀਂ ਕਰਾਂਗੇ ਫਿਰ ਕੀ ਹੋਊਗਾ ਮੈਂ ਯਾਰ ਭਾਈ ਇਹਨੂੰ ਨਾ ਲਾ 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 ਮੈਂ ਤੇ ਗੱਲ ਉਰੇਆ ਇੱਕ ਮਿੰਟ ਕਰ ਸੁਣਾ ਪੁੜਿਆ ਅੱਤਰ ਦੀ ਕਿਦੀ ਮਾਤਾ ਨੂੰ ਵੀਰੇ ਲੋਕਾਂ ਨੂੰ ਤੇ ਆਪਾਂ ਅੰਬਲੇ ਖੜੇ ਪਾਈ ਨਾ ਪੁੜਿਆ ਤੇਰੇ ਜਿ ਮਾਤਾ ਕਿੱਡੀ ਆਉਂਦੀ ਐ ਅੱਜ ਤਾਂ ਗਿਆ ਹੀ ਸਾਡੇ ਨਹੀਂ ਤੂੰ ਪਖੰਡ ਕਰਦਾ ਹੁੰਦਾ ਰੋਜ਼ ਫਿਰ ਲੱਗਿਆ ਪੈ ਰਾਂ ਨਾ ਤੂੰ ਉਥੇ ਕਿਹੜੇ ਲੋਕਾਂ ਨੂੰ ਇਹ ਗਰੀਬ ਲੋਕਾਂ ਨੂੰ ਵੀਰ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ ਮੇਰੇ ਇੱਕ ਮਿੰਟ ਇੱਕ ਮਿੰਟ ਤੇਰੇ ਐਸਾ ਮੈਂ ਜੂਤ ਫੜਨਾ ਤੂੰ ਜਾਸ ਰੱਖੇਗਾ ਤੂੰ ਅਸੀਂ ਕਿਹਨੂੰ ਸਮਝੀ ਮਰਦਾ ਇਕੱਲੇ ਲੋਕਾਂ ਦੇ ਪਾਸੇ ਚਾਹੁੰਦੇ ਨੇ ਫੇਰ ਤੂੰ ਪਖੰਡ ਬਾਗ ਦੇ ਵਿੱਚ ਬੱਦ ਤਰੀ ਐਸੀ ਧੋਣ ਕੁੱਟੂਆ ਆ ਭਰਾ ਸਾਲਾ ਬਣਿਆ ਕਲਾਕਾਰੀ ਦਾ ਤੂੰ ਲੋਕਾਂ ਨੂੰ ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਤੂੰ ਮੈਂ ਥੋੜੀ ਲੈ ਕੇ ਆਇਆ ਉਹ ਭੈਣ ਚੋਤਾ ਉੱਥੇ ਕਿਹਨੇ ਕਹਿਣਾ ਮੈਂ ਮਾਤਾ ਹੁੰਦੇ ਕਿਤੇ ਕੋਈ ਆਉਂਦੀ ਅਵਰ ਤੋਂ ਗਾਲ ਨਾ ਕੱਢੀ ਕਿਹਿਸਕੇ ਲੈ ਕੇ ਉਧਰ ਨੂੰ ਮੈਂ ਉੱਥੋਂ ਤੈਨੂੰ ਮਾਤਾ ਤੂੰ ਜਾਊ ਗੰਦ ਚ ਹੈ ਤਾ ਤੂੰ ਸਾਲਾ ਇਹ ਡਾਂਗ ਕਰਾਂਗੇ ਇਹਨੂੰ ਕੁੱਟ ਕੇ ਲੈ ਕੇ ਜਾ ਮੈਂ ਕੋਈ ਨਹੀਂ ਨਿਕਾ ਯਾਰ ਦਾ ਰਖਮਣ ਪੈਣ ਦੇ ਰਲਾਇਆ ਇਹ ਡਾਂਗ ਕਰਾਂਗੇ ਯਾਰ ਪਖੰਡ ਬਾਗ ਦੇ ਉੱਪਰ ਕਿੰਨੇ ਮਿੰਟ ਨੂੰ ਕੋਣ ਦਾ ਡਾਂਗ ਖਰਾਗੇ ਤੇ ਸਾਡੇ ਤੋਂ 2-4 ਸਮੁੰਦਰਾ ਚੁੱਤਾ ਪਖੰਡ ਬਾਜੇ ਹੁਣ ਕਰ ਤੇਰੀ ਗਾਂਡ ਕੁੱਟ ਤੂੰ ਨਾ ਬਾਜਾ ਬਣਾ ਕਲਾਕਾਰੀ ਦਾ ਡਾਂਗ ਫੜ ਜਾ ਮੁੰਡੇ ਸਾਡੇ ਬਚ ਬਾਈ ਸਾਲਾ ਪਾਪਾ ਦੇ ਘਰੋਂ ਉਹ ਜੁਮਾ ਫੜ ਫੜ ਜਾ ਉੱਥੇ ਨਹੀਂ ਗਿਆ ਫੜਾ ਨੇ ਤਕਰੀਬਨ ਘਟਾਏ ਜਿੱਥੇ ਕਰਨਗੇ ਅਸੀਂ 2 ਕਰਾ ਦਾ ਕੰਮ ਚੱਲੀਦਾ ਮਜ਼ਦੂਰ ਕਰਾ ਦਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤਲਪਿਆ ਤੂੰ ਇੱਥੋਂ ਨਿਕਲੇ ਤੇਰੇ ਗਾਂਡ ਕੁੜਦੂ ਨਹੀਂ ਮੈਂ ਇੱਥੋਂ ਚੱਲ ਬਾਈ ਗੰਦ ਨਹੀਂ ਪਾਇਆ ਸਾਡਾ ਮਜ਼ਦੂਰ ਭਾਈ ਚਾਰਾ ਸਾਡੇ ਮਜ਼ਦੂਰ ਭਾਈ ਨੂੰ ਪਿੱਛੇ ਲਾਉਣਾ ਤੂੰ ਚੰਗਿਆਂ ਮੇਰਾ 20 ਕਰਾ ਦੁੱਥੇ ਜੀ ਕੰਮ ਕਰਾਈਏ ਸਾਡੇ ਮਜ਼ਦੂਰ ਭਾਈ ਚਾਰੇ ਦੇ ਕਿਤਾ ਲਾਜ ਕਰਾ ਕੇ ਜੀ ਕੁੜੀ ਦਾ ਵਿਆਹ ਕਰ ਅਨੇਕਾਂ ਨੇ ਮਜ਼ਦੂਰਾਂ ਨੇ ਮੈਂ ਪੈਸੇ ਕਢਾਤੇ ਜਿਹੜਾ ਵੀ ਮੇਰੇ ਕੋਲੇ ਆਉਣਾ ਮਜ਼ਦੂਰ ਕੋਈ ਕੱਲੂ ਬੁੱਧਵਾਰ ਆਜੀ ਮੇਰੇ ਕੋਲੇ ਕੱਲੂ ਕਰੇ ਆਈ ਮੇਰੇ ਕੋਲੇ ਦੇਖੀ ਕਿੰਨਾ ਮੇਰਾ ਮਜ਼ਦੂਰ ਭਾਈ ਚਾਰਾ ਮੇਰੇ ਨਾਲ ਹੋ ਸਾਲਾ ਬਣਾ ਚਲੁੱਤਰ ਕਰਦਾ ਚਲੁੱਤਰ ਨਹੀਂ ਕਰਦਾ ਨਹੀਂ ਯਾਰਾ ਕਿਸੇ ਨੇ ਤੁਸੀਂ ਕਿਸੇ ਨੇ ਕਿਸੇ ਬੱਚੇ ਦਾ ਵਿਆਹ ਕਰੋਗੇ ਦਾ ਇਲਜ ਕਰਵਾਓ ਉਹ ਕਰੋ ਚੰਗਿਆ ਲੈ ਕੇ ਗੱਡੀਆਂ ਸਾਲਾ ਇੱਥੇ ਤੁਰਾ ਫਿਰਦਾ ਵਾ ਵਾ ਜੇ ਮੈਨੂੰ ਉੱਤੇ ਖੜਾ ਥੈਗਣਾ ਤੇਰੀ ਧੌਣ ਕੁੱਟ ਕੇ ਲੈ ਜਾਊ ਮੈਥੋਂ ਮੈਂ ਆਪਣੇ ਮਜ਼ਦੂਰ ਭਾਈ ਜਿਹੜਾ ਸਾਡੇ ਆਪਣੇ ਸਾਡੇ ਪਿੰਡ ਵਾਲੇ ਆਪਣੇ ਸਿੰਘ ਸਾਡਾ ਮੁੰਡੇ ਸਿੱਖਾ ਆਪਣੇ ਸੰਘਾ ਨਾਲ ਮੁੰਡੇ ਸਾਡਾ ਉੱਥੇ ਪਿੰਡੋਂ ਬਣਾ ਫਿਰਦਾ ਨਾਲੇ ਕੁਝ ਹੋਰ ਬਾਈ ਪਾਣੀ ਵਿੱਚ ਬਾਈ ਨੂੰ ਉਹ ਪਾਣੀ ਹੈ ਬਾਈ ਪਾਣੀ ਹੈ ਪਿੰਡ ਜਾਉਣਾ ਭਾਨੇ ਬਾਈ ਨੂੰ ਪਾਣੀ ਬਾਈ ਨੂੰ ਪਾਣੀ ਲੱਗ ਗਿਆ ਜਰ ਮਾਤਾ ਨੂੰ ਬਦਨਾਮ ਕਰਕੇ ਧਰਤਾ ਮਾਤਾ ਇੰਨੀ ਪਵਿੱਤਰ ਮਾਤਾ ਯਾਰ ਇੰਨੀ ਮਾਤਾ ਨੂੰ ਪਵਿੱਤਰ ਨੂੰ ਇਹਨੇ ਬਦਨਾਮ ਕਰਕੇ ਧਰਤਾ ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ ਮਾਤਾ ਛੇਰਾਂ ਵਾਲੀ ਮਾਤਾ ਹੋਵੇ ਕਾਲੀ ਮਾਤਾ ਹੋਵੇ ਇਹਨੇ ਉਹਨਾਂ ਨੂੰ ਲੋਕਾਂ ਨੂੰ ਪੂਜਦੇ ਨੇ ਇਹ ਕਹਿੰਦਾ ਮੇਰੇ ਚ ਆ ਗਈ ਹਾਂ ਜੀ ਹਾਂ ਖਾ ਕੇ ਨਸ਼ਾ ਪੀ ਕੇ ਦਾਰੂ ਕਹਿੰਦਾ ਮੇਰੇ ਚ ਮਾਤਾ ਆ ਗਈ ਮਾਤਾ ਇਹ ਜੇ ਦਾਰੂ ਪੀਣਾ ਚਾਹੂਗੀ ਮਾਤਾ ਚੂੜੀਆਂ ਪਾ ਕੇ ਮਾਤਾ ਨੂੰ ਬਦਨਾਮੀ ਕਰਤਾ ਯਾਰ ਅਸੀਂ ਵੀ ਮਾਤਾ ਨੂੰ ਮੰਨਦੇ ਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਤੁਸੀਂ ਮੇਰੇ ਆਪਦੇ ਭਾਈ ਹੋ ਮੈਂ ਤੁਹਾਡੇ ਲਈ ਮਰ ਸਕਦਾ ਮਜ਼ਦੂਰ ਭਾਈ ਚਰੇੜੀ ਮੈਂ ਜਿੱਥੇ ਮਰਜੀ ਦੇਖ ਲਿਓ ਵੀ ਮੇਰੇ ਤੇ ਮੇਰੇ ਪਿੰਡਾਂ ਵਾਲਾ ਸਾਰੇ ਪਿੰਡਾਂ ਦੇ ਵਿੱਚੋਂ ਕਿਵੇਂ ਆਪਦੇ ਆਪਦੇ ਭਰਾਵਾਂ ਦਾ ਕੰਮ ਕਰਾ ਰਹੇ ਹਾਂ ਪਰ ਮੈਂ ਇਹ ਪਖੰਡਵਾਜ ਨੂੰ ਪਰਮਪਸੰਦ ਨਹੀਂ ਕਰਦਾ ਚਾਹੇ ਮੈਨੂੰ ਥੋਡੇ ਖਾਤਰ ਇੰਨੇ ਪਰਚੇ ਪਏ ਨੇ ਸਰਕਾਰ ਨਾਲ ਸਿਸਟਮ ਨਾਲ ਲੜਿਆ ਕਿਸੇ ਪਾਰਟੀ ਨਾਲ ਇਕੱਤਰ ਜਾ ਕੇ ਨਹੀਂ ਖੜੇ ਅਸੀਂ ਅਸਿਰਫ ਆਪਣੇ ਇਸ ਦੇ ਵਿੱਚ ਗਰੀਬੀ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਚਾਹੁੰਦੇ ਆ ਸਾਡੇ ਬੱਚੇ ਕਿਵੇਂ ਪੜਨ ਕਿਵੇਂ ਲਿਖਣ ਕਿੱਥੇ ਤੇ ਕਰ ਦੁਨੀਆ ਪਹੁੰਚ ਗਈ ਸਾਡੇ ਬੱਚਿਆਂ ਨੂੰ ਇਹ ਸਿਸਟਮ ਚਲਾਇਆ ਹੋਇਆ ਹੈ ਜਿਹੜੇ ਇਹਨਾਂ ਨੂੰ ਪਤਾ ਸਹ ਕਿੰਨਾਂ ਦੇ ਆ ਰਾਜਨੀਤਿਕ ਲੀਡਰਾਂ ਲੋਕਾਂ ਦੀ ਸਹ ਹੈ ਇਹਨਾਂ ਨੂੰ ਤੁਹਾਨੂੰ ਉਹਦੇ ਵਿੱਚ ਪਸਾ ਲੈਂਦੇ ਨੇਗੇ ਸਾਡੇ ਬੱਚੇ ਪੜਨ ਲਿਖਣ ਸਾਡੀਆਂ ਅੱਗੇ ਪਹੁੰਚਣ ਸਾਡੇ ਬੱਚੇ ਮੈਂ ਹਰ ਇੱਕ ਪੱਖੋਂ ਦੀ ਗਰੀਬੀ ਦੇਖੀ ਸਾਡੇ ਤਿੰਨ ਚਾਰ ਕਿੱਲੇ ਜ਼ਮੀਨ ਦੇ ਸੀਗੇ ਮੈਂ ਹਰ ਮੇਰੀਆਂ ਭੈਣਾਂ ਮੇਰੀ ਮਾਂ ਕੈਂਸਰ ਨਾਲ ਮਰ ਗਈ ਸਾਰਾ ਕੁਝ ਹੋ ਗਿਆ ਪਰ ਮੈਂ ਸਾਰੀ ਗਰੀਬੀ ਹਟਾ ਕੇ ਇੱਥੇ ਆਪਦੇ ਭਰਾਵਾਂ ਦੀ ਮਾਂ ਬਾਹ ਫੜ ਰਿਆ ਵੀ ਨਹੀਂ ਯਾਰ ਬਹੁਤ ਵਧੀਆ ਕੰਮ ਕਰਦਾ ਸੀ ਤੇਰੀਆਂ ਬੀਬੀਆਂ ਮੈਨੂੰ ਮਾਂ ਦੀ ਸੌ ਮੈਂ ਆਪਣੀ ਮੈਨੂੰ ਆਪਣੀ ਮਰੀ ਹੋਈ ਮਾਂ ਦੀ ਸੌ ਮੈਂ ਹਰ ਇੱਕ ਮਜ਼ਦੂਰਾਂ ਨੇ ਪੈਸੇ ਦਿਵਾ ਉਹ ਕਰ ਬਹੁਤ ਕਰਦਾ ਹਨਾ ਅਸੀਂ ਤੈਨੂੰ ਗਲਤ ਨਹੀਂ ਕਹਿੰਦੇ ਪਰ ਤੂੰ ਮੇਰੇ ਭਰਾਗਾ ਮੈਂ ਤੈਨੂੰ ਅੱਜ ਮਿਲ ਲਈ ਮੈਂ ਤੇਰੇ ਨਾਲ 2 ਮਿੰਟ ਗੱਲ ਕਰ ਲੈ ਮੇਰੇ ਨਾਲ ਘਰੇ ਆ ਕੇ ਮੁੱਤ ਬਾਹ ਨੂੰ ਜਿੰਨੇ ਮਰਜ਼ੀ ਗੱਲ ਕਰ ਲੈ ਹੁਣ ਸਾਡੀ ਸਾਡੇ ਪਿੰਡੋਂ ਸਾਡਾ ਮਜ਼ਦੂਰ ਭਾਈ ਚਰਦੀ ਕੁੜੀ ਦਾ ਵਿਆਹ ਮੈਂ ਉੱਥੇ ਇੱਥੇ ਮੈਂ ਇੰਨੇ ਇੰਨਾ ਮੈਂ ਇੱਥੇ ਕੀ ਕਰਨਾ ਆਇਆ ਸੀਗਾ ਮੈਂ ਤੁਹਾਡੇ ਕੰਮ ਮੈਨੂੰ ਕੀ ਪਤਾ ਇੰਨਾ ਥੱਬਾ ਪਰਚਾ ਦੇ ਕੇ ਸਾਰਾ ਰਿਕਾਰਡ ਦੇ ਕੇ ਵੀ ਇੰਨੇ ਪਰਚੇ ਮੇਰੇ ਤੇ ਕਿਤੇ ਹੋ ਨੇ ਏਅਰਪੋਰਟ ਤੋਂ ਉੱtre ਆਉਣ ਸਾਥ ਮੇਰਾ ਪਾਸਪੋਰਟ ਰੱਖ ਲਿਆ ਆਉਣ ਸਾਥ ਮੇਰੀ ਰੈਟ ਪਾਲੀ ਪੂਰਾ ਯਾਤਰਾ ਪਾਸਪੋਰਟ ਤੋਂ ਬਾਅਦ ਦੋ ਮਿੰਟ ਮੇਰੀ ਗੱਲ ਸੁਣੋ ਤੁਸੀਂ ਮੇਰੇ ਕੋਲ ਮੈਂ ਤੁਹਾਨੂੰ ਗੱਲ ਦੱਸਦੀ ਤੁਸੀਂ ਮੈਂ ਤੁਹਾਨੂੰ ਗੱਲ ਦੱਸਦੀ ਉਹ ਬੰਦਾ ਜਿਹੜਾ ਤੁਸੀਂ ਆਪਾਂ ਉਸ ਨੂੰ ਬਹਿ ਕੇ ਗੱਲ ਹੋ ਜੂਗੀ ਤੁਸੀਂ ਤੁਹਾਡੇ ਇਤਿਹਾਸ ਚੋਂ ਨਿਕਲ ਗਿਆ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹ